ਬੇਸ਼ੱਕ ਹਲਕਾ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਹਜੇ ਨਹੀਂ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਸਕੂਲ ਤੋਂ ਸਿਆਸਤ ਵੱਲ ਦਾ ਸਫ਼ਰ, ਸੋਚਿਆ ਸੀਗਾ ਤੁਸੀਂ ਕਿ ਅਸੀਂ ਕਦੀ ਇਲੈਕਸ਼ਨ ਲੜਨੀ ਹੈ ਜਾਂ ਫਿਰ ਐਮਐਲਏ ਬਣਾਂਗੇ ਜਾਂ ਲੋਕਾਂ ਦੀ ਸੇਵਾ ਕਰਾਂਗੇ?
ਇਹਨਾਂ ਵਿੱਚ ਕਈ ਮੇਰੇ ਸਟੂਡੈਂਟ ਵੀ ਰਹਿ ਚੁੱਕੇ ਨੇ, ਜਿਹੜੇ ਬੜਾ ਮਾਨ ਸਨਮਾਨ ਕਰਦੇ ਸੀ ਮੇਰਾ, ਤੇ ਇਹਨਾਂ ਮੇਰਾ ਮਾਨ ਸਨਮਾਨ ਕੀਤਾ, ਇਹਨਾਂ ਮੈਨੂੰ ਆਪਣਾ ਆਗੂ ਚੁਣ ਲਿਆ।
ਅੱਛਾ। ਹੂੰ।
ਸਟਰੋਂਗ ਨਹੀਂ।
ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਤਾਂ ਬਹੁਤ ਜ਼ਿਆਦਾ ਨਾਜ਼ੁਕ ਦੌਰ ਦੇ ਵਿੱਚੋਂ ਲੰਘ ਰਹੀ ਹੈ, ਤੁਹਾਨੂੰ ਕਿਉਂ ਲੱਗਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਦੇ ਉੱਤੇ ਚੜ੍ਹਨਾ ਚਾਹੀਦਾ?
ਹਾਂਜੀ, ਅਸੀਂ ਸ਼ੁਰੂ ਤੋਂ ਹੀ ਜੰਮੇ ਵੀ Akali ਹਾਂ ਤੇ ਮ.ਰਾਂਗੇ ਵੀ Akali, ਤੇ ਇਸ ਕਰਕੇ ਅਕਾਲੀ ਦਲ ਨੂੰ ਅਸੀਂ ਪਸੰਦ ਕਰਦੇ।
ਅੱਛਾ। ਤੁਹਾਡੇ ਤੁਸੀਂ ਕਦੀ ਪਹਿਲਾਂ ਸੁਖਬੀਰ ਬਾਦਲ ਨੂੰ ਮਿਲੇ?
ਨਹੀਂ ਜੀ,
ਤੇ ਜਦੋਂ ਤੁਸੀਂ ਪਰਸੋਂ ਸਟੇਜ ਤੇ ਮਿਲੇ ਫਿਰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਵੀ ਵੇਖਿਆ ਵੀ ਮਗਰ ਵੀ ਬਹੁਤ ਲੋਕਾਂ ਦਾ ਸਾਥ ਸੀ, ਤੇ ਇਸ ਕਰਕੇ ਵੇਖੋ ਤਰਤਾਲੀ ਸਰਪੰਚ ਥੋੜ੍ਹੀ ਜਿਹੀ ਗੱਲ ਨਹੀਂ ਹੁੰਦੀ ਵੀ, ਤੇ ਹੋਰ ਵੀ ਆਉਣਗੇ, ਬਾਕੀ ਪਾਰਟੀਆਂ ਦੇ ਸਰਪੰਚ ਵੀ ਆਉਣਗੇ।
ਹੂੰ ਹੂੰ
ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਆਪਣੇ ਨਾਲ ਜੋੜਾਂਗੇ ਤੇ ਕਾਮਯਾਬੀ ਹਾਸਲ ਕਰਾਂਗੇ।
ਹੂੰ ਜਿਹੜਾ ਇਸ ਵੇਲੇ ਜ਼ਿਆਦਾ ਸਟਰੋਂਗ ਹੈ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਸਟਰੋਂਗ ਹੈ ਇਸ ਵੇਲੇ, ਜੋ ਪਿਛਲੀਆਂ ਇਲੈਕਸ਼ਨਾਂ 'ਚ ਵੇਖ ਵੇਖਿਆ ਵੀ ਅਕਾਲੀ ਦਲ ਇਸ ਵੇਲੇ ਥੋੜ੍ਹਾ ਜਿਹਾ ਡਾਵਾਂਡੋਲ ਹੈ, ਵੀ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਆਪਾਂ ਭਾਈ ਕੋਈ ਹੋਰ ਪਾਰਟੀ ਦੇਖੀਏ, ਇਹਦੇ 'ਚ ਕਿਤੇ ਕੰਮ ਖਰਾਬ ਹੀ ਨਾ ਹੋ ਜਾਏ, ਜਾਂ ਪਾਰਟੀਆਂ 'ਚ ਜਾਈ ਜਾਂਦੇ?
ਉਹ ਇਸ ਤਰ੍ਹਾਂ ਹੀ ਆ, ਇਹ ਸਾਰੇ ਹੀ ਕੋਈ ਕਿਤੇ ਜਾਈ ਜਾਂਦਾ, ਕੋਈ ਕਿਤੇ ਜਾਈ ਜਾਂਦਾ, ਉਹ ਜ਼ਮੀਰ ਥੋੜਾ ਹੁੰਦੀ ਹੈ ਬੰਦੇ ਦੀ।
ਹੁਣ ਜਿਵੇਂ ਮੈਂ ਜੇ ਗਲਤ ਨਾ ਹੋਵਾਂ ਤੇ ਹਰਮੀਤ ਸਿੰਘ ਸੰਧੂ ਚਾਰ ਵਾਰੀ ਸ਼ਾਇਦ ਐਮਐਲਏ ਬਣੇ ਨੇ ਲਗਾਤਾਰ, ਤੇ ਉਹ ਅਕਾਲੀ ਦਲ ਦੇ ਏਡੇ ਵੱਡੇ ਲੀਡਰ ਨੇ, ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ।
ਹਾਂਜੀ ਹਾਂਜੀ, ਲੀਡਰ, ਹਾਂਜੀ,
ਇਹਦੇ ਵਿੱਚ ਇਹ ਵੀ ਗੱਲ ਹੁੰਦੀ ਨਾ ਵੀ ਜਿਵੇਂ ਐਡਾ ਵੱਡਾ ਲੀਡਰ ਜੇ ਪਾਰਟੀ ਨੂੰ ਛੱਡ ਕੇ, ਵੈਸੇ ਤਾਂ ਮੈਨੂੰ ਲੱਗਦਾ ਵੀ ਉਹ ਸਤਾਰਾਂ ਤੋਂ ਬਾਅਦ ਐਕਟਿਵ ਨਹੀਂ ਸੀਗੇ ਪੋਲਿਟਿਕਸ ਦੇ ਵਿੱਚ, ਤਾਂ ਫਿਰ ਲੋਕ ਨਾਰਾਜ਼ ਵੀ ਹੋਣਗੇ ਉਹਨਾਂ ਤੋਂ, ਹਰਮੀਤ ਸਿੰਘ ਸੰਧੂ ਕੋਲੋਂ, ਜਿਵੇਂ ਤੁਸੀਂ ਵੀ।
ਐਕਟਿਵ ਨਹੀਂ ਰਹੇ। ਹਾਂਜੀ, ਉਹ ਹਾਂਜੀ ਹਾਂਜੀ, ਨਾਰਾਜ਼ ਵੀ ਕੰਮ ਨਹੀਂ ਨਾ ਹੋਏ।
ਹੂੰ
ਮੈਂ ਵਾਹ ਵਾਹ ਵਾਲੀ ਨਹੀਂ ਗੀ, ਮੈਂ ਉਸ ਗੁਰੂ ਰਾਮਦਾਸ ਦੀ ਕਿਰਪਾ ਚਾਹੁੰਦੀ ਹਾਂ, ਮੈਨੂੰ ਨਿਮਰਤਾ ਹੀ ਬਖਸ਼ੇ, ਬਸ ਨੀਵੀਂ ਹੋ ਕੇ ਚੱਲਣਾ ਚਾਹੁੰਦੀ ਹਾਂ, ਲੋਕਾਂ ਵਿੱਚ ਵਿਚਰਾਂਗੇ।
ਹੂੰ ਹੂੰ ਹੂੰ
ਨੇ ਹਾਂਜੀ, ਫੋਰਨਰ ਦੇ ਤਿੰਨੋਂ।
ਠੀਕ ਹੈ। ਅੱਛਾ ਜੀ,
ਹਾਂਜੀ, ਤੇ ਮੇਰੇ ਹਸਬੈਂਡ ਵਾ ਸ਼੍ਰੋਮਣੀ ਕਮੇਟੀ ਚੋਂ ਰਿਟਾਇਰਡ ਹੋਏ ਨੇ।
ਅੱਛਾ ਜੀ, ਉਹੀ ਗੱਲ ਆ ਗਈ ਵੀ ਪਿਛੋਕੜ Akali ਹੈ।
ਹਾਂਜੀ, ਬਸ। ਪਿਛੋਕੜ Akali ਆ।
ਬੇਸ਼ੱਕ ਹਲਕਾ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਐਲਾਨ ਹਜੇ ਨਹੀਂ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਇੱਕ ਤਰਨਤਾਰਨ ਦੇ ਵਿੱਚ ਬਹੁਤ ਸਰਗਰਮ ਗਰੁੱਪ ਸੀ ਆਜ਼ਾਦ ਗਰੁੱਪ। ਆਜ਼ਾਦ ਗਰੁੱਪ ਨੂੰ ਆਪਣੇ ਨਾਲ ਲਾਇਆ ਤੇ ਉਹਨਾਂ ਦੀ ਇੱਕ ਮਹਿਲਾ ਪ੍ਰਿੰਸੀਪਲ ਨੂੰ ਉਮੀਦਵਾਰ ਐਲਾਨ ਦਿੱਤਾ। ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਮੇਰੇ ਨਾਲ ਨੇ। ਬਹੁਤ ਸਾਰੇ ਲੋਕਾਂ ਨੂੰ ਇਹਨਾਂ ਦੀ ਜੀਵਨੀ ਬਾਰੇ ਜਾਂ ਇਹਨਾਂ ਦੇ ਬਾਰੇ ਨਹੀਂ ਪਤਾ ਹੋਊਗਾ। ਅੱਜ ਇਹਨਾਂ ਦੀ ਜੀਵਨੀ ਬਾਰੇ ਤੇ ਇਹ ਕਿਸ ਤਰੀਕੇ ਦੀ ਸਿਆਸਤ ਚਾਹੁੰਦੇ ਨੇ ਤੇ ਕਿਸ ਤਰੀਕੇ ਦਾ ਇਹ ਆਪਣੇ ਦਿਮਾਗ ਦੇ ਵਿੱਚ ਸਾਰਾ ਕੁਝ ਰੱਖਦੇ ਨੇ, ਉਹ ਸਾਰੀਆਂ ਚੀਜ਼ਾਂ ਅਸੀਂ ਇਹਨਾਂ ਨਾਲ ਡਿਸਕਸ ਕਰਾਂਗੇ ਕਿ ਸਕੂਲ ਤੋਂ ਸਿਆਸਤ ਦਾ ਸਫ਼ਰ ਕਿਵੇਂ ਦਾ ਰਿਹਾ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਕੂਲ ਤੋਂ ਸਿਆਸਤ ਵੱਲ ਦਾ ਸਫ਼ਰ, ਸੋਚਿਆ ਸੀਗਾ ਤੁਸੀਂ ਕਿ ਅਸੀਂ ਕਦੀ ਇਲੈਕਸ਼ਨ ਲੜਨੀ ਹੈ ਜਾਂ ਫਿਰ ਐਮ ਐਲ ਏ ਬਣਾਂਗੇ ਜਾਂ ਲੋਕਾਂ ਦੀ ਸੇਵਾ ਕਰਾਂਗੇ? ਕਿਉਂਕਿ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਤੁਸੀਂ ਪੰਚ ਜਾਂ ਕਦੀ ਸਰਪੰਚੀ ਦੀ ਵੀ ਚੋਣ ਨਹੀਂ ਲੜੀ।
ਵੇਖੋ ਜੀ, ਮੈਂ ਬਿਲਕੁਲ ਨਹੀਂ ਸੀ ਸੋਚਿਆ। ਮੈਂ ਜਦੋਂ ਆਜ਼ਾਦ ਗਰੁੱਪ ਬਣਿਆ, ਮੈਂ ਸਰਪੰਚੀ ਦੀ ਇਲੈਕਸ਼ਨ ਹੋਈ ਆ ਤੇ ਬਹੁਤ ਧੱਕੇਸ਼ਾਹੀ ਹੋਈ, ਉਹਨਾਂ ਦੇ ਕਾਗਜ਼ ਨਹੀਂ ਦਾਖਲ ਹੋਣ ਦਿੱਤੇ, ਤੇ ਇਸ ਕਰਕੇ ਇਹਦੇ ਵਿੱਚ ਆਜ਼ਾਦ ਗਰੁੱਪ ਹੋਂਦ ਵਿੱਚ ਆਇਆ ਤੇ ਸਰਪੰਚਾਂ ਦੇ ਕਾਗਜ਼ ਦਾਖਲ ਹੋ ਸਕਣ, ਤੇ ਇਹਨਾਂ ਪ੍ਰੈਸ ਰਿਪੋਰਟਰਾਂ ਦਾ, ਤੁਹਾਡੇ ਵਰਗੇ ਵੀਰਾਂ ਦਾ ਸਹਾਰਾ ਲੈ ਕੇ, ਕੋਰਟ ਦਾ ਸਹਾਰਾ ਲੈ ਕੇ ਤੇ ਇਹਨਾਂ ਸਰਪੰਚਾਂ ਦੇ ਕਾਗਜ਼ ਦਾਖਲ ਕਰਵਾਏ ਨੇ।
ਹੂੰ
ਤੇ ਉਹ ਸਰਪੰਚ ਜਿੱਤੇ ਵੀ ਆ।
ਹੂੰ
ਉਹ ਇਹ ਨਹੀਂ ਕਿ ਸ਼੍ਰੋਮਣੀ Akali ਦਲ ਦੇ ਵੱਖ-ਵੱਖ ਪਾਰਟੀਆਂ ਦੇ ਸਰਪੰਚ ਜਿੱਤੇ ਆ, ਤੇ ਉਹਨਾਂ ਇਹਨਾਂ ਵੀਰਾਂ ਨੇ ਕੀਤੀ ਮਦਦ ਉਹਨਾਂ ਦੀ ਆਜ਼ਾਦ ਗਰੁੱਪ ਨੇ, ਤੇ ਇਸ ਕਰਕੇ ਉਹ ਸਾਰੀਆਂ ਪਾਰਟੀਆਂ ਵਾਲੇ ਸਰਪੰਚ ਜਿਹੜੇ ਆ ਆਜ਼ਾਦ ਗਰੁੱਪ 'ਚ ਸ਼ਾਮਲ ਹੋ ਗਏ।
ਹੂੰ
ਤੇ ਮੈਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਆਜ਼ਾਦ ਗਰੁੱਪ ਜੁਆਇਨ ਕੀਤਾ, ਤੇ ਇਹਨਾਂ ਵਿੱਚ ਕਈ ਮੇਰੇ ਸਟੂਡੈਂਟ ਵੀ ਰਹਿ ਚੁੱਕੇ ਨੇ ਜਿਹੜੇ ਬੜਾ ਮਾਨ ਸਨਮਾਨ ਕਰਦੇ ਸੀ ਮੇਰਾ, ਤੇ ਇਹਨਾਂ ਮੇਰਾ ਮਾਨ ਸਨਮਾਨ ਕੀਤਾ, ਇਹਨਾਂ ਮੈਨੂੰ ਆਪਣਾ ਆਗੂ ਚੁਣ ਲਿਆ।
ਅੱਛਾ, ਹੂੰ ਤੇ ਇਹ ਆਜ਼ਾਦ ਗਰੁੱਪ ਬੇਸਿਕਲੀ ਸਿਆਸਤ ਦੇ ਤੌਰ ਤੇ ਹੀ ਐਕਟਿਵ ਸੀਗਾ ਕਿ ਜਾਂ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ?
ਨਹੀਂ, ਸਮਾਜ ਸੇਵੀ ਲੋਕ ਭਲਾਈ ਦੇ ਕੰਮ ਕਰਦੇ ਸੀ ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਹੋਈ ਹਾਂ।
ਅੱਛਾ, ਤੇ ਇਸ ਗਰੁੱਪ ਦੇ ਵਿੱਚ ਕਿੰਨੇ ਕੁ ਮੈਂਬਰ ਨੇ ਤੁਹਾਡੇ ਨਾਲ ਜੁੜੇ ਸੀਗੇ?
ਹਾਂਜੀ, ਮੈਂਬਰ ਤੇ ਪੰਦਰਾਂ ਕੁ ਮੈਂਬਰ ਮੇਰੇ ਨਾਲ ਜੁੜੇ ਸੀ, ਤੇ ਬਾਅਦ ਵਿੱਚ ਹੁਣ ਤੇ ਬਹੁਤ ਵਾਹਿਗੁਰੂ ਦੀ ਕਿਰਪਾ ਵਾ, ਸਰਪੰਚ ਵੀ ਸਾਰੇ ਇਹਦੇ ਵਿੱਚ ਆ ਗਏ ਨੇ, ਕਾਉਂਸਲਰ ਵੀ ਆ ਗਏ ਨੇ, ਸਾਬਕਾ ਸਰਪੰਚ ਵੀ ਆ ਗਏ ਨੇ।
ਅੱਛਾ। ਹੂੰ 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 ਤੇ ਤੁਸੀਂ ਕਿਹੜੇ ਸਕੂਲ ਦੇ ਵਿੱਚ ਪ੍ਰਿੰਸੀਪਲ ਬਤੌਰ ਸੇਵਾ ਨਿਭਾਈ ਆ?
ਚੜ੍ਹਦੀ ਕਲਾ ਜੀ।
ਕਿਉਂਕਿ ਲੰਬਾ ਸਮਾਂ ਐਜੂਕੇਸ਼ਨ ਦੇ ਨਾਲ ਤੁਸੀਂ ਦਿੱਤਾ ਤੁਸੀਂ।
ਹਾਂਜੀ ਜੀ ਜੀ, ਅਸੀਂ ਮੈਂ ਗੁੱਜਰਪੁਰਾ ਸਕੂਲ ਦੇ ਵਿੱਚ ਪ੍ਰਿੰਸੀਪਲ ਬਤੌਰ ਸੇਵਾ ਨਿਭਾਈ।
ਅੱਛਾ ਜੀ, ਤੇ ਫਿਰ ਉੱਥੇ ਤੁਸੀਂ ਕੋਈ ਐਕਟੀਵਿਟੀ ਕਰਦੇ ਰਹਿੰਦੇ ਹੁੰਦੇ ਸੀਗੇ ਕਿ ਜਿਵੇਂ ਹੁਣ ਤੁਸੀਂ ਸਿਆਸਤ ਦੇ ਵਿੱਚ ਪੈਰ ਧਰ ਰਹੇ ਹੋ ਤੇ ਉੱਥੇ ਕੋਈ ਰੁਝਾਨ ਸੀਗਾ ਪਹਿਲਾਂ ਵੀ?
ਹਾਂਜੀ ਹਾਂਜੀ। ਨਹੀਂ ਸੀਗਾ ਉਹ, ਮੈਂ ਰਿਟਾਇਰਮੈਂਟ ਤੋਂ ਬਾਅਦ ਹੁਣ ਫ੍ਰੀ ਹੋ ਗਈ ਹਾਂ।
ਹੂੰ
ਬੇਟੇ ਮੇਰੇ ਬੱਚੇ ਫੋਰਨਰ ਵਾ, ਤੇ ਮੈਂ ਇਕੱਲੀ ਹਾਂ, ਤੇ ਇਸ ਕਰਕੇ ਮੈਂ ਇੱਧਰ ਲੋਕ ਸੇਵਾ ਕਰਨਾ ਚਾਹੁੰਦੀ ਹਾਂ।
ਅੱਛਾ, ਬਹੁਤੇ ਲੋਕ ਤਾਂ ਇਹ ਕਹਿੰਦੇ ਵੀ ਰਿਟਾਇਰਮੈਂਟ ਤੋਂ ਬਾਅਦ ਤਾਂ ਹੁਣ ਇੰਜੋਏ ਕਰਾਂਗੇ, ਵੀ ਇੰਨੀ ਲੰਬੀ ਡਿਊਟੀ ਕਰ ਲਈ ਤੇ ਹੁਣ ਤਾਂ ਥੋੜਾ ਜਿਹਾ ਬੱਚਿਆਂ ਨਾਲ ਸਮਾਂ, ਜਿਵੇਂ ਤੁਸੀਂ ਦੱਸਦੇ ਵੀ ਤੁਹਾਡੇ ਬੱਚੇ ਬਾਹਰ ਨੇ।
ਡਿਊਟੀ ਨਹੀਂ, ਪੰਜ ਸਾਲ ਹੋ ਗਏ ਨੇ ਮੈਨੂੰ ਰਿਟਾਇਰ ਹੋਈ ਨੂੰ, ਤੇ ਮੈਂ ਘਰ ਵਿੱਚ ਬੋਰ ਹੋ ਗਈ ਹਾਂ।
ਨਹੀਂ ਤਾਂ ਬਹੁਤੇ ਸੋਚਦੇ ਵੀ ਜਿਵੇਂ ਬੱਚੇ ਬਾਹਰ ਨੇ, ਤੁਸੀਂ ਦੱਸਿਆ ਵੀ ਬੱਚੇ ਬਾਹਰ ਨੇ, ਵੀ ਜਾ ਕੇ ਬਾਹਰ ਐਸ਼ ਆਰਾਮ ਦੀ ਜ਼ਿੰਦਗੀ ਰੈਸਟ ਕਰੀਏ, ਉੱਥੇ ਬੱਚਿਆਂ ਦੇ ਗਾਂਹ ਬੱਚਿਆਂ ਨੂੰ ਪਾਲੀਏ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਉਧਰ ਨੂੰ ਨਹੀਂ ਤੁਸੀਂ?
ਨਹੀਂ ਨਹੀਂ, ਮੈਂ ਬਾਹਰ ਵੀ ਗਈ, ਬਾਹਰ ਵੀ ਜਾ ਕੇ ਆਈ ਆ, ਬਾਹਰ ਵੀ ਜਾ ਕੇ ਆਈ, ਸੈਰਾਂ ਸੂਰਾਂ ਕਰ ਲਈਆਂ, ਹੁਣ ਹੁਣ ਫ੍ਰੀ ਹੋ ਕੇ ਇੱਧਰ ਲੋਕ ਸੇਵਾ ਹੁਣ ਕਰਨੀ ਜੇ।
ਅੱਛਾ, ਤੁਹਾਨੂੰ ਕੀ ਕੀ ਕਿਹੜੀ ਚੀਜ਼ ਲੱਗੀ ਵੀ ਲੋਕ ਸੇਵਾ ਕਰਨੀ ਚਾਹੀਦੀ ਹੈ, ਜਾਂ ਖਾਮੀਆਂ ਕਿਹੜੀਆਂ ਲੱਗੀਆਂ, ਕਮੀਆਂ ਕੀ ਲੱਗੀਆਂ ਤੁਹਾਨੂੰ?
ਕਮੀਆਂ ਤੇ ਵੇਖੋ, ਸਭ ਤੋਂ ਵੱਡਾ ਤੇ ਨਸ਼ੇ ਦਾ ਮੁੱਦਾ ਜੇ।
ਹੂੰ।
ਤੁਸੀਂ ਖੁਦ ਜਾਣਦੇ ਜੇ, ਸਾਰੇ ਜਾਣੂ ਆ ਕੀ ਬਣ ਰਿਹਾ ਪੰਜਾਬ ਦਾ। ਗੰਦਲਾ ਪੰਜਾਬ, ਨਸ਼ੇੜੀ ਪੰਜਾਬ ਬਣ ਗਿਆ, ਰੰਗਲਾ ਪੰਜਾਬ ਸੀ। ਸਾਡੇ ਟਾਈਮ ਦੀ ਅਸੀਂ ਗੱਲ ਕਰਦੇ ਆ, ਸਾਰੇ ਘਰਾਂ 'ਚ ਹਾਸੇ ਹੁੰਦੇ ਸੀ ਤੇ ਹੁਣ ਸਾਰੇ ਘਰਾਂ 'ਚ ਰੋਣੇ ਹੋ ਗਏ ਆ।
ਹੂੰ।
ਸਭ ਤੋਂ ਵੱਡਾ ਮੁੱਦਾ ਤੇ ਇਹ ਆ।
ਤੁਹਾਡੇ ਹਲਕੇ ਤੇ ਤਾਂ ਵੈਸੇ ਹੀ ਬਹੁਤ ਇਲਜ਼ਾਮ ਲੱਗਦੇ ਨੇ ਵੀ ਤਰਨਤਾਰਨ ਹਲਕੇ ਦੇ ਵਿੱਚ ਨਸ਼ਾ ਬਹੁਤ ਹੈ, ਇੱਥੇ ਵਿਕਦਾ ਬਹੁਤ ਹੈ, ਬਾਰਡਰ ਬੈਲਟ ਆ, ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ।
ਹਾਂਜੀ। ਹਾਂਜੀ ਬਹੁਤ ਜ਼ਿਆਦਾ ਹੀ ਮਾੜੀ ਹੈ, ਬਹੁਤ ਜ਼ਿਆਦਾ ਹੀ ਮਾੜੀ ਹੈ।
ਹੂੰ।
ਸ਼ਰੇਆਮ ਗੁੰਡਾਗਰਦੀ, ਲੁੱਟਾਂ ਖੋਹਾਂ, ਕੀ ਕੁਛ ਹੋ ਰਿਹਾ। ਕਿਸਾਨੀ ਮੁੱਦੇ ਨੇ, ਕਿਸਾਨਾਂ ਦੀ ਬਾਂਹ ਫੜਾਂਗੇ। ਮੁਲਾਜ਼ਮਾਂ ਦੇ ਮੁੱਦੇ ਨੇ, ਵੇਖੋ ਦੋ ਹਜ਼ਾਰ ਸੋਲਾਂ ਦਾ ਪੇ ਕਮਿਸ਼ਨ ਦੀ ਰਿਪੋਰਟ ਅਜੇ ਤੱਕ ਮੁਲਾਜ਼ਮਾਂ ਨੂੰ ਨਹੀਂ ਮਿਲੀ। ਉਹਨਾਂ ਵਿੱਚੋਂ ਕਈ ਨੌਂ ਸਾਲ ਹੋ ਗਏ ਜੇ, ਕਈ ਮੁਲਾਜ਼ਮ ਤੇ ਦੁਨੀਆ ਤੋਂ ਜਾ ਵੀ ਚੁੱਕੇ ਨੇ ਤੇ ਸਰਕਾਰ ਨੇ ਅਜੇ ਤੱਕ ਉਹਨਾਂ ਨੂੰ ਦਿੱਤੀ। ਹਰਿਆਣੇ ਵਿੱਚ, ਦਿੱਲੀ ਵਿੱਚ ਸਭ ਨੂੰ ਪੇ ਕਮਿਸ਼ਨ ਦੀ ਰਿਪੋਰਟ ਮਿਲ ਗਈ ਆ, ਬਕਾਇਆ ਵਗੈਰਾ ਮਿਲ ਗਿਆ, ਪਰ ਇੱਥੇ ਪੰਜਾਬ ਵਿੱਚ ਮੁਲਾਜ਼ਮਾਂ ਨੂੰ ਕੁਝ ਨਹੀਂ ਮਿਲਿਆ।
ਹੂੰ। ਅੱਛਾ, ਬਹੁਤੇ ਲੋਕ ਤਾਂ ਇਹ ਸੋਚਦੇ ਨੇ, ਮੈਂ ਤੁਹਾਨੂੰ ਮੈਡਮ ਕਹਿ ਲਵਾਂ ਕਿਉਂਕਿ ਤੁਸੀਂ ਪ੍ਰਿੰਸੀਪਲ ਹੋ, ਤੇ ਬਹੁਤੇ ਲੋਕ ਇਹ ਵੀ ਸੋਚ ਲੈਂਦੇ ਆ ਵੀ ਸੱਤਾ ਧਿਰ ਇਸ ਵੇਲੇ ਸਟਰੋਂਗ ਮੰਨਦੇ ਹੁੰਦੇ ਵੀ ਜ਼ਿਮਨੀ ਚੋਣ ਦੇ ਵਿੱਚ ਇਹ ਧਾਰਨਾ ਵੀ ਜਿਹੜੀ ਵੀ ਜ਼ਿਮਨੀ ਚੋਣ ਹੁੰਦੀ ਹੈ ਉਹਦੇ ਵਿੱਚ ਸੱਤਾ ਧਿਰ ਜਿਹੜੀ ਆ ਸਟਰੋਂਗ ਹੁੰਦੀ ਹੈ। ਤੇ ਇਸ ਵੇਲੇ ਸ਼੍ਰੋਮਣੀ Akali ਦਲ ਦੀ ਬੇੜੀ ਤਾਂ ਬਹੁਤ ਜ਼ਿਆਦਾ ਨਾਜ਼ੁਕ ਦੌਰ ਦੇ ਵਿੱਚੋਂ ਲੰਘ ਰਹੀ ਹੈ। ਤੁਹਾਨੂੰ ਕਿਉਂ ਲੱਗਿਆ ਵੀ ਸ਼੍ਰੋਮਣੀ Akali ਦਲ ਦੀ ਬੇੜੀ ਦੇ ਉੱਤੇ ਚੜ੍ਹਨਾ ਚਾਹੀਦਾ?
ਵੇਖੋ ਜੀ, ਪੰਜਾਬ 'ਚ ਜਿੰਨਾ ਵਿਕਾਸ ਹੋਇਆ ਸ਼੍ਰੋਮਣੀ Akali ਦਲ ਨੇ ਕੀਤਾ। ਪੰਜਾਬ ਦੇ ਹਿੱਤਾਂ ਦੀ ਰਾਖੀ ਸ਼੍ਰੋਮਣੀ Akali ਦਲ ਨੇ ਕੀਤੀ। ਅਸੀਂ ਸ਼ੁਰੂ ਤੋਂ ਹੀ ਜੰਮੇ ਵੀ Akali ਹਾਂ ਤੇ ਮ.ਰਾਂਗੇ ਵੀ Akali.
ਅੱਛਾ।
ਤੇ ਇਸ ਕਰਕੇ Akali ਦਲ ਨੂੰ ਅਸੀਂ ਪਸੰਦ ਕਰਦੇ ਹਾਂ।
ਤੁਹਾਡੇ ਵੱਡ ਵਡੇਰੇ Akali ਦਲ ਨਾਲ ਰਹੇ?
Akali ਦਲ ਨਾਲ ਹੀ ਸੰਬੰਧਿਤ ਸੀ।
ਤੁਸੀਂ ਕਦੀ ਪਹਿਲਾਂ ਸੁਖਬੀਰ ਬਾਦਲ ਨੂੰ ਮਿਲੇ?
ਨਹੀਂ ਜੀ।
ਤੇ ਜਦੋਂ ਤੁਸੀਂ ਪਰਸੋਂ ਸਟੇਜ ਤੇ ਮਿਲੇ ਫਿਰ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ।
ਕਦੀ ਪਹਿਲਾਂ ਮੀਟਿੰਗ ਹੋਈ ਹੋਵੇ ਜਿਵੇਂ ਜਿਵੇਂ ਆਜ਼ਾਦ ਗਰੁੱਪ ਦੇ ਨਾਲ?
ਹਾਂਜੀ, ਇੱਕ ਮੀਟਿੰਗ ਹੋਈ ਸੀ ਆਜ਼ਾਦ ਗਰੁੱਪ ਦੇ ਨਾਲ, ਅਸੀਂ ਮਿਲੇ ਸੀ ਉਹਨਾਂ ਨੂੰ।
ਹੂੰ।
ਉਹਨਾਂ ਦੇ ਘਰ ਹੀ ਜਾ ਕੇ ਮਿਲੇ ਸੀ।
ਅੱਛਾ।
ਹਾਂਜੀ।
ਕਿਵੇਂ ਦਾ ਰਵੱਈਆ ਸੀਗਾ ਉਹਨਾਂ ਦਾ?
ਬਹੁਤ ਵਧੀਆ ਰਵੱਈਆ ਸੀ।
ਹੂੰ।
ਪੰਜਾਬ ਦਾ ਭਲਾ ਕੀਤਾ ਤੇ ਸ਼੍ਰੋਮਣੀ Akali ਦਲ ਨੇ ਕੀਤਾ ਜੀ। ਕਾਂਗਰਸ ਵੇਲੇ ਵੇਖੋ ਕੀ ਹੋਇਆ ਵਾ, ਤੇ ਹੁਣ ਤੇ ਬਿਲਕੁਲ ਬੇੜਾ ਹੀ ਗਰਕ ਹੋ ਗਿਆ ਪੰਜਾਬ ਦਾ। ਰੰਗਲਾ ਪੰਜਾਬ ਤੇ ਕੀ ਬਣ ਗਿਆ ਜੀ।
ਆਮ ਆਦਮੀ ਪਾਰਟੀ ਵਾਲੇ ਤਾਂ ਸਭ ਤੋਂ ਵੱਧ ਇਲਜ਼ਾਮ ਲਾਉਂਦੇ ਨੇ ਸ਼੍ਰੋਮਣੀ Akali ਦਲ ਦੇ ਉੱਪਰ, ਵੀ ਕਹਿੰਦੇ ਜੇ ਕਿਸੇ ਨੇ ਚਿੱਟਾ ਲਿਆਂਦਾ, ਕਿਸੇ ਨੇ ਨਸ਼ਾ ਲਿਆਂਦਾ ਤੇ ਉਹ ਸ਼੍ਰੋਮਣੀ Akali ਦਲ ਦੀ ਸਰਕਾਰ ਵੇਲੇ ਆਇਆ।
ਹਾਂਜੀ, ਉਹ ਇਲਜ਼ਾਮਬਾਜ਼ੀ ਤੇ ਜੋ ਮਰਜ਼ੀ ਅਸੀਂ ਕਿਸੇ ਦੇ ਕਹੀ ਜਾਈਏ, ਕਿਸੇ ਦਾ ਮੂੰਹ ਥੋੜਾ ਫੜ ਸਕਦੇ ਹਾਂ ਅਸੀਂ।
ਹੂੰ।
ਹਾਂਜੀ।
ਤੇ ਉਂਝ ਉਂਝ ਕੀ ਤੁਹਾਡੇ ਨਾਮ ਦੇ ਉੱਤੇ ਮੋਹਰ ਕਿਵੇਂ ਲੱਗੀ? ਜਿਵੇਂ ਤੁਸੀਂ ਤਾਂ ਖੈਰ ਰਿਟਾਇਰਮੈਂਟ ਤੋਂ ਬਾਅਦ ਆਏ, ਕਾਫੀ ਦੇਰ ਬਾਅਦ ਆਏ, ਮੈਨੂੰ ਪਤਾ ਲੱਗਿਆ ਵੀ ਦੋ ਹਜ਼ਾਰ ਸੰਨ ਤੋਂ ਇਹ ਗਰੁੱਪ ਚੱਲਦਾ ਪਿਆ।
ਹਾਂਜੀ। ਹਾਂਜੀ।
ਤੁਸੀਂ ਤਾਂ ਖੈਰ ਹੁਣ ਜਿਵੇਂ ਥੋੜੇ ਕੁ ਸਮੇਂ ਤੋਂ ਆਏ, ਤੁਹਾਡੇ ਨਾਮ ਤੇ ਕਿਉਂ ਮੋਹਰ ਲੱਗੀ ਤੇ ਕਿਵੇਂ ਲੱਗੀ?
ਥੋੜੇ ਸਮੇਂ।
ਕਿਸੇ ਨੇ ਅੜਿੱਕਾ ਨਹੀਂ ਡਾਇਆ?
ਨਹੀਂ ਜੀ, ਉਹ ਆਜ਼ਾਦ ਗਰੁੱਪ ਦੇ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ, ਆਗੂ ਚੁਣ ਲਿਆ ਤੇ ਇਹਨਾਂ ਦੀ ਰਹਿਨੁਮਾਈ ਹੇਠ ਇਹਨਾਂ ਹੀ ਮੰਗ ਕੀਤੀ ਵੀ ਅਸੀਂ ਇਹਨਾਂ ਨੂੰ ਹੀ ਅੱਗੇ ਕਰਨਾ ਚਾਹੁੰਦੇ ਹਾਂ, ਇਹਨਾਂ ਦੇ ਨਾਂ ਤੇ ਮੋਹਰ ਲਾਓ।
ਹੂੰ ਹੂੰ ਹੂੰ।
ਤੇ ਮਗਰ ਵੀ ਵੇਖਿਆ ਵੀ ਮਗਰ ਵੀ ਬਹੁਤ ਲੋਕਾਂ ਦਾ ਸਾਥ ਸੀ, ਤੇ ਇਸ ਕਰਕੇ ਵੇਖੋ ਤਰਤਾਲੀ ਸਰਪੰਚ ਥੋੜੀ ਜਿਹੀ ਗੱਲ ਨਹੀਂ ਹੁੰਦੀ ਵੀ, ਤੇ ਹੋਰ ਵੀ ਆਉਣਗੇ, ਬਾਕੀ ਪਾਰਟੀਆਂ ਦੇ ਸਰਪੰਚ ਵੀ ਆਉਣਗੇ, ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਆਪਣੇ ਨਾਲ ਜੋੜਾਂਗੇ ਤੇ ਕਾਮਯਾਬੀ ਹਾਸਲ ਕਰਾਂਗੇ।
ਹੂੰ। ਹੂੰ। ਹੂੰ ਹੂੰ ਜਿਹੜੇ ਕਈ ਵਾਰੀ ਜਿਹੜੇ ਆਜ਼ਾਦ ਗਰੁੱਪ, ਜਿਵੇਂ ਤੁਹਾਡਾ ਗਰੁੱਪ ਹੈ, ਜਾਂ ਫਿਰ ਜਿਹੜੇ ਪਾਰਟੀਆਂ ਨਾਲੋਂ ਟੁੱਟੇ ਬੰਦੇ ਹੁੰਦੇ ਨੇ, ਬਹੁਤੇ ਲੋਕ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਗਰੁੱਪ 'ਚ ਉਹੀ ਲੋਕ ਹੋਣਗੇ ਜਿਹੜੇ ਪਾਰਟੀਆਂ ਨਾਲ ਟੁੱਟੇ ਹੋਣਗੇ।
ਪਾਰਟੀਆਂ ਤੋਂ।
ਉਹ ਲੋਕ ਇਹ ਕਹਿੰਦੇ ਹੋਣਗੇ ਵੀ ਅਸੀਂ ਤਾਂ ਪਾਰਟੀਆਂ ਦੇ ਜੋ ਇਹਨਾਂ ਦਾ ਰਵੱਈਆ ਹੈ ਜਾਂ ਜੋ ਲੀਡਰਾਂ ਦਾ ਰਵੱਈਆ ਰਹਿੰਦਾ, ਉਹਨੂੰ ਅਸੀਂ ਛੱਡ ਕੇ ਆਜ਼ਾਦ ਗਰੁੱਪ 'ਚ ਆਏ ਸੀਗੇ ਵੀ ਸਾਨੂੰ ਮਾਣ ਜਿਹੜਾ ਸਤਿਕਾਰ ਹੈ ਉਹ ਸਾਨੂੰ ਮਿਲੇ।
ਹਾਂਜੀ, ਮਿਲੇ।
ਤੇ ਹੁਣ ਜਿਵੇਂ ਤੁਸੀਂ ਫੇਰ Akali ਦਲ ਦੇ ਨਾਲ ਆਪਣੀ ਪਾਰਟੀ ਨੂੰ ਜਾਂ ਆਪਣੇ ਇਸ ਗਰੁੱਪ ਨੂੰ ਮਰਜ ਕਰ ਲਿਆ, ਲੋਕ ਨਾਰਾਜ਼ ਨਹੀਂ ਨੇ ਤੁਹਾਡੇ ਕਿ?
ਮਰਜ਼ ਕਰ। ਨਹੀਂ ਜੀ, ਇਹ ਸਾਰਾ ਕੁਝ ਸਾਰਿਆਂ ਦੀ ਸਹਿਮਤੀ ਨਾਲ ਹੀ ਹੋਇਆ ਵਾ।
ਹੂੰ
ਸਹਿਮਤੀ ਲੈ ਕੇ ਫੇਰ ਹੀ ਆਪਾਂ ਇਸ ਲਾਈਨ ਵੱਲ ਤੁਰੇ ਹਾਂ।
ਹੂੰ ਤੇ ਜਦੋਂ ਇਹ ਗੱਲਬਾਤ ਤੁਰੀ ਮਰਜ ਹੋਣ ਦੀ, ਕਿਸੇ ਨੇ ਇਹ ਵੀ ਨਹੀਂ ਕਿਹਾ ਵੀ ਜਿਹੜਾ ਇਸ ਵੇਲੇ ਜ਼ਿਆਦਾ ਸਟਰੋਂਗ ਹੈ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਸਟਰੋਂਗ ਹੈ ਇਸ ਵੇਲੇ, ਜੋ ਪਿਛਲੀਆਂ ਇਲੈਕਸ਼ਨਾਂ 'ਚ ਵੇਖ ਵੇਖਿਆ ਵੀ Akali ਦਲ ਇਸ ਵੇਲੇ ਥੋੜ੍ਹਾ ਜਿਹਾ ਡਾਵਾਂਡੋਲ ਹੈ, ਵੀ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਆਪਾਂ ਭਾਈ ਕੋਈ ਹੋਰ ਪਾਰਟੀ ਦੇਖੀਏ, ਇਹਦੇ 'ਚ ਕਿਤੇ ਕੰਮ ਖਰਾਬ ਹੀ ਨਾ ਹੋ ਜੇ?
ਹਾਂਜੀ। ਨਹੀਂ, ਸਾਰੇ ਇਹੋ ਸੋਚਦੇ ਕਿ ਸਮੇਂ ਦੀ ਲੋੜ ਵਾ, Akali ਦਲ ਨੂੰ ਅੱਗੇ ਲਿਆਂਦਾ ਜਾਵੇ।
ਹੂੰ ਤੁਹਾਨੂੰ ਕਿਉਂ ਲੱਗਦਾ ਵੀ ਸ਼੍ਰੋਮਣੀ Akali ਦਲ ਨੂੰ ਹੀ ਲਿਆਉਣਾ ਚਾਹੀਦਾ ਅੱਗੇ?
ਹਾਂਜੀ। ਦੇਖੋ, ਵਿਕਾਸ ਉਹਨਾਂ ਦੇ ਸਮੇਂ ਹੋਇਆ, ਕਿੰਨੀਆਂ ਕਿੰਨੀਆਂ ਸੜਕਾਂ ਬਣੀਆਂ ਜੇ, ਲੋਕ ਹਿੱਤਾਂ ਦੀ ਗੱਲ ਉਹਨਾਂ ਨੇ ਕੀਤੀ ਆ ਤੇ ਸਾਰੇ ਮੁਲਾਜ਼ਮਾਂ ਨੂੰ ਵੀ ਕਦੀ ਉਹਨਾਂ ਨਿਰਾਸ਼ ਨਹੀਂ ਸੀ ਕੀਤਾ।
ਹੂੰ ਹੂੰ
ਇਸ ਕਰਕੇ ਸ਼੍ਰੋਮਣੀ Akali ਦਲ, ਤੁਹਾਨੂੰ ਦੱਸਿਆ ਪਹਿਲਾਂ ਹੀ ਕਿ ਅਸੀਂ ਜੰਮੇ Akali ਹਾਂ ਤੇ ਮ.ਰਾਂਗੇ ਵੀ Akali.
ਹੂੰ ਬਹੁਤੇ ਲੋਕ ਤੇ ਛੱਡ
ਸ਼ੁਰੂ ਸ਼ੁਰੂ ਤੋਂ ਰੁਝਾਨ ਵਾ ਸਾਡਾ Akali ਦਲ ਵੱਲ।
ਬਹੁਤੇ ਲੋਕ ਤਾਂ ਲੀਡਰ ਤਾਂ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਈ ਜਾਂਦੇ।
ਉਹ ਇਸ ਤਰ੍ਹਾਂ ਹੀ ਆ, ਇਹ ਸਾਰੇ ਹੀ ਕੋਈ ਕਿਤੇ ਜਾਈ ਜਾਂਦਾ, ਕੋਈ ਕਿਤੇ ਜਾਈ ਜਾਂਦਾ, ਉਹ ਜ਼ਮੀਰ ਥੋੜਾ ਹੁੰਦੀ ਹੈ ਬੰਦੇ ਦੀ।
ਹੁਣ ਜਿਵੇਂ ਮੈਂ ਜੇ ਗਲਤ ਨਾ ਹੋਵਾਂ ਤੇ ਹਰਮੀਤ ਸਿੰਘ ਸੰਧੂ ਚਾਰ ਵਾਰੀ ਸ਼ਾਇਦ ਐਮ ਐਲ ਏ ਬਣੇ ਨੇ ਲਗਾਤਾਰ, ਤੇ ਉਹ Akali ਦਲ ਦੇ ਏਡੇ ਵੱਡੇ ਲੀਡਰ ਨੇ, ਉਹ ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ।
ਹਾਂਜੀ ਹਾਂਜੀ। ਲੀਡਰ। ਹਾਂਜੀ, ਦੁੱਖ ਹੋਇਆ। ਵੇਖੋ, ਘਰ ਦਾ ਮੁਖੀਆ ਜੇ ਘਰ ਵਿੱਚੋਂ ਕੋਈ ਛੱਡ ਕੇ ਜਾਵੇ, ਆਪਣੇ ਘਰ ਵਿੱਚੋਂ ਹੀ ਪਰਿਵਾਰ ਹੁੰਦਾ ਇੱਕ ਪਾਰਟੀ, ਤੇ ਘਰ ਵਿੱਚੋਂ ਛੱਡ ਕੇ ਮੁਖੀਆ ਚੱਲ ਜੇ ਤੇ ਫਿਰ ਉਸ ਗੱਲ ਦਾ ਦੁੱਖ ਵੀ ਹੁੰਦਾ ਵਾ।
ਹੂੰ
ਤੇ ਬਾਕੀ ਉਹਨਾਂ ਦੀ ਪਰਸਨਲ ਲਾਈਫ ਵਾ।
ਹੂੰ ਇਹਦੇ ਵਿੱਚ ਇਹ ਵੀ ਗੱਲ ਹੁੰਦੀ ਨਾ ਵੀ ਜਿਵੇਂ ਐਡਾ ਵੱਡਾ ਲੀਡਰ ਜੇ ਪਾਰਟੀ ਨੂੰ ਛੱਡ ਕੇ, ਵੈਸੇ ਤਾਂ ਮੈਨੂੰ ਲੱਗਦਾ ਵੀ ਉਹ ਸਤਾਰਾਂ ਤੋਂ ਬਾਅਦ ਐਕਟਿਵ ਨਹੀਂ ਸੀਗੇ ਪੋਲਿਟਿਕਸ ਦੇ ਵਿੱਚ, ਤਾਂ ਫਿਰ ਲੋਕ ਨਾਰਾਜ਼ ਵੀ ਹੋਣਗੇ ਉਹਨਾਂ ਤੋਂ, ਹਰਮੀਤ ਸਿੰਘ ਸੰਧੂ ਕੋਲੋਂ, ਜਿਵੇਂ ਤੁਸੀਂ ਵੀ।
ਹਾਂਜੀ। ਹਮ। ਐਕਟਿਵ ਨਹੀਂ ਰਹੇ। ਹਾਂਜੀ। ਉਹ ਹਾਂਜੀ ਹਾਂਜੀ, ਨਾਰਾਜ਼ ਵੀ, ਕੰਮ ਨਹੀਂ ਨਾ ਹੋਏ, ਤਰਨ ਤਾਰਨ ਹਲਕੇ ਦੇ ਕੰਮ ਹੀ ਨਹੀਂ ਹੋਏ।
ਹੂੰ ਅੱਛਾ ਜੀ।
ਹਾਂਜੀ।
ਤੇ ਜਿਵੇਂ ਡਾਕਟਰ ਸੋਹਲ ਸੀਗੇ, ਹੁਣ ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ, ਸਰਕਾਰ ਇਹਨਾਂ ਦੀ।
ਬਿਲਕੁਲ, ਸਾਰਾ ਤੁਹਾਡੇ ਸਾਹਮਣੇ ਆ ਜਾਣਾ ਸਾਰਾ ਕੁਝ।
ਹੂੰ
ਉਦਣ ਦੀ ਰੈਲੀ ਨੇ ਵੀ ਤੁਹਾਨੂੰ ਦੱਸ ਦਿੱਤਾ ਹੋਣਾ ਵਾ।
ਹੂੰ ਅੱਛਾ।
ਹਾਂਜੀ।
ਤੇ ਇੱਕ ਇਹਦੇ ਵਿੱਚ ਜਿਵੇਂ ਆਮ ਤੌਰ ਤੇ ਧਾਰਨਾ ਜੀ ਹੁੰਦੀ ਆ ਵੀ ਜਿਵੇਂ ਕਹਿੰਦੇ ਵੀ ਸਿਆਸਤ ਇਸ ਵੇਲੇ ਬੜੀ ਗੰਧਲੀ ਹੋ ਚੁੱਕੀ ਹੈ, ਵੀ ਸਿਆਸਤ ਹੁਣ ਉਹ ਸੇਵਾ ਵਾਲਾ ਕੰਮ ਨਹੀਂ ਰਹਿ ਗਿਆ, ਹੁਣ ਤੇ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ, ਉਹਦੀਆਂ ਕਮੀਆਂ ਕੱਢ ਕੇ ਲੈ ਕੇ ਆਉਣੀਆਂ ਅਗਲੇ ਦੇ ਉੱਤੇ।
ਹਾਂਜੀ। ਸੇਵਾ। ਹਾਂ, ਠੀਕ।
ਫਿਰ ਐ ਤੁਹਾਡੇ ਬੱਚਿਆਂ ਨੇ ਆਖਿਆ ਨਹੀਂ ਵੀ ਮਾਤਾ ਵੀ ਕਿਹੜੇ ਕੰਮ ਨੂੰ ਤੁਰ ਪਏ ਜੇ, ਐ ਇਹ ਚੀਜ਼ ਸਹੀ ਨਹੀਂ ਗੀ?
ਹਾਂ, ਬਦਲਾ ਲਊ ਰਾਜਨੀਤੀ ਨਹੀਂ ਕਰਨੀ ਅਸੀਂ, ਕਿਸੇ ਦੀ ਬੁਰਾਈ ਕਰਕੇ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਵਾਸਤੇ ਇਹ ਗੱਲ ਨਹੀਂ ਕਰਨੀ, ਜੋ ਸਹੀ ਹੋਊਗਾ ਉਹੀ ਕਰਾਂਗੇ।
ਹੂੰ ਹੂੰ ਤੁਸੀਂ ਤਾਂ ਨਹੀਂ ਐਂ ਕਰੋ ਵੀ ਜਿਵੇਂ ਹਰਮੀਤ ਸਿੰਘ ਸੰਧੂ ਦੇ ਉੱਤੇ ਜਿਵੇਂ ਦੋਸ਼ ਲੱਗਦੇ ਪਏ ਆ ਵੀ ਉਹਨੇ ਐਂ ਕੀਤਾ ਸੀਗਾ, ਵੀ ਜਾਂ ਡਾਕਟਰ ਸੋਹਲ ਨੇ ਕੋਈ ਕੰਮ ਨਹੀਂ ਕੀਤਾ, ਅਗਨੀਹੋਤਰੀ ਨੇ ਕੋਈ ਕੰਮ ਨਹੀਂ ਕੀਤਾ, ਵੀ ਅਸੀਂ ਵਾਹ ਵਾਹ ਆਪਣੀ ਅਸੀਂ ਕਰਾਂਗੇ ਆਪਣੀ, ਐਂ ਤਾਂ ਨਹੀਂ ਹੋਊਗੀ ਰਾਜ?
ਨਹੀਂ ਜੀ, ਨਹੀਂ ਜੀ, ਮੈਂ ਵਾਹ ਵਾਹ ਵਾਲੀ ਨਹੀਂ ਗੀ। ਮੈਂ ਉਸ ਗੁਰੂ ਰਾਮਦਾਸ ਦੀ ਕਿਰਪਾ ਚਾਹੁੰਦੀ ਹਾਂ, ਮੈਨੂੰ ਨਿਮਰਤਾ ਹੀ ਬਖਸ਼ੇ, ਬਸ ਨੀਵੀਂ ਹੋ ਕੇ ਚੱਲਣਾ ਚਾਹੁੰਦੀ ਹਾਂ, ਲੋਕਾਂ ਵਿੱਚ ਵਿਚਰਾਂਗੇ।
ਹੂੰ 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 ਸਕੂਲ ਦੇ ਵਿੱਚ ਤੁਸੀਂ ਕਿਵੇਂ ਦਾ ਤੁਹਾਡਾ ਬਿਹੇਵੀਅਰ ਰਹਿੰਦਾ ਸੀਗਾ? ਜਿਵੇਂ ਸਕੂਲ ਦੇ ਵਿੱਚ ਵੀ ਮੈਨੂੰ ਭਾਈ ਸਾਹਿਬ ਦੱਸ ਰਹੇ ਵੀ ਇਹਨਾਂ ਦੇ ਕੰਮਾਂ ਨੂੰ ਵੇਖ ਕੇ ਅਸੀਂ ਇਹਨਾਂ ਨੂੰ ਅੱਗੇ ਲਿਆਂਦਾ।
ਹੂੰ
ਤੁਸੀਂ ਸਕੂਲ ਦੇ ਵਿੱਚ ਜਾਂ ਆਪਣੀ ਜੀਵਨ ਦੇ ਵਿੱਚ ਕਿਹੜੀ ਫਲਸਫੇ ਤੇ ਚੱਲਦੇ ਰਹੇ?
ਸਕੂਲ ਦੇ ਵਿੱਚ ਵੇਖੋ ਵੀ ਸਟੂਡੈਂਟ ਦਾ ਇੰਨਾ ਪਿਆਰ ਸੀ ਮੇਰੇ ਨਾਲ ਕਿ ਛੁੱਟੀ ਤੋਂ ਬਾਅਦ ਵੀ ਉਹ ਚਾਹੁੰਦੇ ਸੀ ਕਿ ਅਸੀਂ ਘਰ ਨਾ ਜਾਈਏ।
ਅੱਛਾ, ਹਾਂ, ਤੁਸੀਂ ਬਸ ਕੀ ਮੈਡਮਾਂ ਵਾਂਗੂ ਡਾਂਗ ਡੂੰਗ ਨਹੀਂ ਫਿਰਾਉਂਦੇ?
ਹਾਂਜੀ ਹਾਂਜੀ, ਨਹੀਂ ਡਾਂਗ ਨਹੀਂ ਸੀ ਨਾ ਮਰਾਈ, ਪਿਆਰ ਨਾਲ ਹੀ ਬਸ ਸਮਝਾਇਆ, ਪਿਆਰ ਨਾਲ ਹੀ ਸਾਰਿਆਂ ਨੂੰ ਪੜ੍ਹਾਇਆ।
ਹਾਂ ਹਾਂ। ਤੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਹਾਂ, ਮੇਰੀ ਫੈਮਿਲੀ 'ਚ ਮੇਰੀਆਂ ਤਿੰਨ ਬੇਟੀਆਂ ਨੇ।
ਠੀਕ ਹੈ।
ਹਾਂਜੀ, ਫੋਰਨਰ ਦੇ ਤਿੰਨ।
ਅੱਛਾ ਜੀ।
ਹਾਂਜੀ, ਤੇ ਮੇਰੇ ਹਸਬੈਂਡ ਵਾ ਸ਼੍ਰੋਮਣੀ ਕਮੇਟੀ ਚੋਂ ਰਿਟਾਇਰਡ ਹੋਏ ਨੇ।
ਹੂੰ ਅੱਛਾ ਜੀ।
ਹਾਂਜੀ, ਬਸ।
ਉਹੀ ਗੱਲ ਆ ਗਈ ਵੀ ਪਿਛੋਕੜ Akali ਹੈ।
ਪਿਛੋਕੜ Akali ਆ।
ਹਾਂ, ਠੀਕ ਹੈ।
ਹਾਂਜੀ
ਤੇ ਇਹਦੇ ਤੋਂ ਬਾਅਦ ਜਿਵੇਂ ਹੁਣ ਪ੍ਰਚਾਰ ਸ਼ੁਰੂ ਹੋ ਜਾਣਾ, ਤੁਸੀਂ ਜਾਣ ਲੱਗ ਗਏ ਹੋ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਣ ਲੱਗ ਗਏ ਹੋ?
ਹਾਂਜੀ। ਨਹੀਂ, ਅਜੇ ਨਹੀਂ ਜਾਣ ਲੱਗੇ, ਕਰਾਂਗੇ ਸ਼ੁਰੂ।
ਹੂੰ
ਕੱਲ੍ਹ ਹੀ ਤੇ ਅਜੇ ਟਿਕਟ ਮਿਲੀ ਆ ਤੇ ਹੁਣ ਸ਼ੁਰੂ ਕਰਾਂਗੇ, ਹੁਣੇ ਕੰਮ ਸ਼ੁਰੂ ਕਰ ਦੇਣਾ।
ਹੂੰ ਐਂ ਤਾਂ ਨਹੀਂ ਲੱਗਦਾ ਵੀ ਅਜੇ ਟਾਈਮ ਬਹੁਤ ਪਿਆ ਵਾ ਤੇ ਜਲਦੀ ਹੋ ਗਿਆ ਕੰਮ?
ਨਹੀਂ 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 ਨਹੀਂ, ਇਹ ਗੱਲ ਨਹੀਂ ਹੈਗੀ।
ਹਾਂ।
ਨਹੀਂ ਨਹੀਂ।
ਅੱਛਾ, ਆਪਣੇ ਆਪ ਦੇ ਵਿੱਚ ਇਹ ਮਾਣ ਮਹਿਸੂਸ ਕਰਦੇ ਹੋ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਨੂੰ ਵੱਡੇ ਚਿਹਰੇ ਨੂੰ ਪਾਰਟੀ 'ਚ ਸ਼ਾਮਲ ਕਰ ਲਿਆ, ਹੋ ਸਕਦਾ ਵੀ ਕਾਂਗਰਸ ਵੀ ਇੱਕ ਵੱਡੇ ਚਿਹਰੇ ਨੂੰ ਕੋਈ ਅੱਗੇ ਲਿਆਵੇ, ਬੀਜੇਪੀ ਵੀ ਲੱਭਦੀ ਹੋਈ ਪਈ ਹੋਵੇ, ਉਧਰੋਂ ਅੰਮ੍ਰਿਤਪਾਲ ਹੋਣਾ ਦੇ ਵੀ ਜਿਹੜੀ ਪਾਰਟੀ ਆ ਉਹ ਵੀ ਕੋਈ ਵੱਡਾ ਚਿਹਰਾ ਲਿਆ ਰਹੀ ਹੋਵੇ।
ਹਾਂਜੀ ਹਾਂਜੀ ਜੀ
ਤੁਸੀਂ ਕਦੀ ਪੰਚੀ ਜਾਂ ਸਰਪੰਚੀ ਦੀ ਇਲੈਕਸ਼ਨ ਨਹੀਂ ਲੜੀ, ਇਹ ਆਪਣੇ ਆਪ ਦੇ ਵਿੱਚ ਫਿਰ ਕੌਨਫੀਡੈਂਸ ਲੋ ਤਾਂ ਨਹੀਂ ਕਰੋਗੇ ਤੁਸੀਂ?
ਨਹੀਂ ਲੜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ ਅੱਗੇ ਕੋਈ ਵੀ ਆ ਜਾਵੇ,
ਚੜ੍ਹਦੀ ਕਲਾ ਵਿੱਚ ਹੀ ਰਵਾਂਗੇ, ਕੋਈ ਵੀ ਆ ਜੇ।
ਜਿਵੇਂ ਹਰਮੀਤ ਸੰਧੂ ਦੇ
ਜਦੋਂ ਜਦੋਂ ਭੈਣ ਭਰਾਵਾਂ ਦਾ ਸਾਥ ਆ, ਫਿਰ ਮੈਨੂੰ ਘਬਰਾਉਣ ਦੀ ਕੀ ਲੋੜ ਵਾ।
ਹੂੰ ਵੀ ਲੋਕਾਂ ਦਾ ਠੀਕ ਹੈ ਹੁੰਗਾਰਾ ਮਿਲ ਰਿਹਾ।
ਹਾਂਜੀ, ਹੁੰਗਾਰਾ ਮਿਲ ਰਿਹਾ ਬਸ।
ਹੂੰ ਤੇ ਜੇ ਮੰਨ ਲਓ ਵੀ ਵੱਡੇ ਚਿਹਰੇ ਅੱਗੇ ਆ ਜਾਂਦੇ ਆ, ਕਈ ਵਾਰੀ ਹੁੰਦਾ ਨਾ ਵੀ ਉਹ ਐ ਨਹੀਂ ਦੂਸ਼ਣਬਾਜ਼ੀਆਂ ਕਰਦੇ ਨੇ, ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਉਹ ਫਿਰ ਮਨ ਤੇ ਤਾਂ ਨਹੀਂ ਲੱਗੂਗੀ ਗੱਲ, ਕਿਉਂਕਿ ਤੁਸੀਂ ਅਜੇ ਇਹ ਚੀਜ਼ਾਂ ਮੈਨੂੰ ਲੱਗਦਾ ਵੀ ਵੇਖਣੀਆਂ ਸ਼ੁਰੂ ਕਰਨੀਆਂ ਨੇ।
ਹਾਂਜੀ, ਵੇਖਣੀਆਂ ਸ਼ੁਰੂ।
ਹਾਂ।
ਹੁਣ ਸਿਆਸਤ ਵਿੱਚ ਆ ਗਏ ਆ, ਵੇਖੋ ਜੋ ਮਰਜ਼ੀ ਕੋਈ ਕਹੀ ਜਾਵੇ ਤੇ ਫਿਰ ਉਹ ਸੁਣਨਾ ਤੇ ਪੈਣਾ ਹੀ ਆ,
ਹੂੰ ਅੱਛਾ,
ਸੁਣਨਾ ਤੇ ਪੈਣਾ ਹੀ ਆ।
ਹਾਂ, ਤੇ ਤੁਸੀਂ ਪ੍ਰੈਕਟਿਸ ਕਰ ਰਹੇ ਹੋ ਫਿਰ ਉਹਨਾਂ ਨੂੰ ਵੀ ਬੋਲਣ ਦੀ, ਉਹਨਾਂ ਨੂੰ ਜਵਾਬ ਦੇਣ ਦੀ?
ਨਹੀਂ, ਉਹ ਵੀ ਕਰਨੀ ਪੈਣੀ, ਕਰਾਂਗੇ ਹਜੇ।
ਹਾਂ। ਤੁਹਾਡੇ ਏਰੀਏ ਦੇ ਵਿੱਚ ਨਾ ਜੋ ਇਸ ਵੇਲੇ ਜੋ ਮੈਂ ਮਹਿਸੂਸ ਕਰਦਾ, ਜੋ ਅਸੀਂ ਖਬਰਾਂ ਦੇਖਦੇ ਹਾਂ, ਵੀ ਸਭ ਤੋਂ ਵੱਡਾ ਮਸਲਾ ਨਸ਼ੇ ਦਾ ਤਾਂ ਹੈ ਹੀ ਹੈ, ਵੀ ਲਾਅ ਐਂਡ ਆਰਡਰ ਦਾ ਬਹੁਤ ਆ, ਵੀ ਮੈਨੂੰ ਲੱਗਦਾ ਵੀ ਕੋਈ ਵੀ ਦਿਨ ਖਾਲੀ ਨਹੀਂ ਜਾਂਦਾ ਜੇ ਤਰਨਤਾਰਨ ਏਰੀਏ ਦੇ ਵਿੱਚ ਗੋਲੀ ਨਾ ਚੱਲੇ ਜਾਂ ਕੋਈ ਕਿਸੇ ਦੀ ਡੈਥ ਨਾ ਹੋਵੇ।
ਹਾਂਜੀ, ਨਸ਼ੇ ਦਾ ਬਹੁਤ, ਗੋਲੀ। ਹਾਂਜੀ
ਇਹ ਇਹ ਸਿਚੁਏਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਵੀ ਤੁਸੀਂ ਤਾਂ ਖੈਰ ਉਮਰ ਦਾ ਬਹੁਤ ਤੁਹਾਨੂੰ ਤਜਰਬਾ ਹੈ, ਵੀ ਇਹ ਕਿਉਂ ਵੱਧ ਰਿਹਾ ਜਾਂ ਕਿਹਨਾਂ ਦੇ ਰਾਜ 'ਚ ਜ਼ਿਆਦਾ ਇਹ ਪ੍ਰਫੁੱਲਤ ਹੋ ਰਿਹਾ?
ਹਾਂਜੀ।
ਵੇਖੋ, ਹੁਣ ਹੀ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ, ਸਾਰੇ ਜਾਣਦੇ ਹੀ ਆ ਤੇ ਹੁਣ ਹੀ ਹੋ ਰਿਹਾ।
ਹੂੰ ਹੂੰ
ਜੇ ਕਦੀ ਉੱਥੇ ਗੋਲੀ ਚੱਲ ਗਈ, ਕਦੀ ਉੱਥੇ ਨਜਾਇਜ਼ ਐਨਕਾਊਂਟਰ ਹੋ ਰਹੇ ਨੇ, ਬਹੁਤ ਕੁਛ ਹੋ ਰਿਹਾ, ਤੁਹਾਨੂੰ ਪਤਾ ਹੀ ਆ।
ਹੂੰ ਹੂੰ ਤੇ
ਇਹ ਸਰਕਾਰਾਂ ਦੀ ਨਾਕਾਮੀ ਆ ਇੱਕ ਹਿਸਾਬ ਦੀ।
ਹੂੰ
ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ।
ਹੂੰ
ਨੌਜਵਾਨੀ ਦਾ ਘਾਣ ਤੇ ਨਸ਼ੇ ਨੇ ਹੀ ਕਰ ਦਿੱਤਾ ਵਾ ਤੇ ਰਹਿੰਦੇ ਖੁੰਦੇ ਹੁਣ ਐਨਕਾਊਂਟਰ ਹੋ ਰਹੇ ਨੇ।
ਹੂੰ ਹੂੰ ਕਿਉਂਕਿ ਇਹ ਵੀ ਚਰਚਾ ਚੱਲਦੀ ਰਹਿੰਦੀ ਨਾ ਕਿ ਜਿਹੜੇ ਨੌਜਵਾਨ ਮਾਝੇ ਦੇ, ਤੇ ਮਾਝੇ ਦੇ ਤਾਂ ਵੈਸੇ ਬਾਹਰ ਬਹੁਤ ਘੱਟ ਲੋਕ ਗਏ ਨੇ ਪਹਿਲਾਂ, ਪਰ ਹੁਣ ਆ ਪੰਜ ਸੱਤ ਦਸ ਸਾਲਾਂ ਤੋਂ ਬਾਹਰ ਜਾਣੇ ਸ਼ੁਰੂ ਹੋ ਗਏ। ਉਹ ਇਸੇ ਚੀਜ਼ ਤੋਂ ਹੀ ਡਰ ਕੇ ਜਾ ਰਹੇ ਆ, ਕਿਤੇ ਨਸ਼ਾ ਬਹੁਤ ਹੈ, ਇੱਕ ਤਾਂ ਇੱਥੇ ਲਾਅ ਐਂਡ ਆਰਡਰ ਬਹੁਤ ਖਰਾਬ ਹੋ ਗਿਆ, ਵੀ ਬੱਚੇ ਵੀ ਬਾਹਰ ਜਾਣ ਨੂੰ ਮਾਪੇ ਵੀ ਇਹੀ ਚਾਹੁੰਦੇ ਵੀ ਇੱਥੇ ਡਾਕਟਰ ਇੰਜੀਨੀਅਰ ਨਾ ਬਣੇ, ਵੀ ਸਾਡਾ ਬੱਚਾ ਬਾਹਰ ਨਿਕਲ ਜੇ ਇੱਥੋਂ।
ਕਿਉਂਕਿ ਪੇਰੈਂਟਸ ਚਾਹੁੰਦੇ ਆ ਕਿ ਸਾਡਾ ਬੱਚਾ ਇਸ ਲਾਈਨ ਵਿੱਚ ਨਾ ਜਾਵੇ, ਸਾਡਾ ਬੱਚਾ ਖਰਾਬ ਨਾ ਹੋਵੇ, ਅਸੀਂ ਬਾਹਰ ਹੀ ਭੇਜੀਏ, ਸੇਫ ਰਵੇ।
ਹੂੰ
ਹਰ ਪੇਰੈਂਟਸ ਚਾਹੁੰਦਾ ਕਿ ਮੇਰਾ ਬੱਚਾ ਸੇਫ ਰਵੇ, ਇਸ ਕਰਕੇ ਜ਼ਿਆਦਾ ਬਾਹਰ ਭੇਜ ਰਹੇ ਨੇ।
ਹੂੰ ਹੂੰ ਤਰਨਤਾਰਨ ਜਿਵੇਂ ਸ਼ਹਿਰੀ ਜਿਹੜਾ ਏਰੀਆ, ਪਿੰਡਾਂ ਵਾਲਾ ਬਹੁਤ ਰੂਰਲ ਘੱਟ ਹੈ, ਵੀ ਸ਼ਹਿਰ ਦਾ ਏਰੀਆ, ਫਿਰ ਸ਼ਹਿਰ ਦੇ ਜਿਹੜੇ ਲੋਕ ਨੇ, ਜਿਹੜੇ ਬਿਜ਼ਨਸ ਮਾਈਂਡਡ ਲੋਕ ਨੇ, ਉਹਨਾਂ ਨੂੰ ਤੁਸੀਂ ਆਪਣੇ ਵੱਲ ਕਿਵੇਂ ਖਿੱਚੋਗੇ?
ਹਾਂਜੀ,
ਕਿਉਂਕਿ ਬਹੁਤੇ ਲੋਕ ਇਹ ਵੀ ਕਹਿ ਦਿੰਦੇ ਆ ਵੀ ਜਿਹੜੀ ਉਹ ਸ਼ਹਿਰ ਦੀ ਵੋਟ ਹੈ ਉਹ ਕਾਂਗਰਸ ਦੀ ਜਾਂ ਫਿਰ ਬੀਜੇਪੀ ਦੀ ਰਹਿੰਦੀ ਹੈ। Akali ਦਲ ਨੂੰ ਵੱਲ ਨੂੰ ਉਹਨਾਂ ਨੂੰ ਕਿਵੇਂ ਖਿੱਚੋਗੇ ਤੁਸੀਂ?
ਵੇਖੋ, ਸ਼ਹਿਰ ਵਿੱਚ ਹੀ ਸਾਡੇ ਅੱਠ ਕਾਉਂਸਲਰ ਬਣੇ ਨੇ।
ਅੱਛਾ ਜੀ।
ਹਾਂਜੀ, ਤੇ ਉਹ ਉਹਨਾਂ ਦੀ ਹੈਲਪ ਲਵਾਂਗੇ, ਬਾਕੀਆਂ ਨਾਲ ਵੀ ਜੁੜਾਂਗੇ।
ਹੂੰ ਅਸੀਂ ਜਿਮਨੀ ਚੋਣਾਂ ਦੇ ਵਿੱਚ ਅਕਸਰ ਦੇਖਦੇ ਹਾਂ, ਜਿਵੇਂ ਲੁਧਿਆਣੇ ਹੋਈ, ਜਲੰਧਰ ਹੋਈ ਸੀਗੀ, ਉਹ ਸਰਪੰਚ ਜਾਂ ਫਿਰ ਜਿਹੜੇ ਕੌਂਸਲਰ ਹੁੰਦੇ ਆ, ਉਹ ਸਮਾਂ ਜਦੋਂ ਨੇੜੇ ਆਈ ਜਾਂਦਾ ਫਿਰ ਪਾਰਟੀ ਜਿਹੜੀ ਸਟਰੋਂਗ ਹੁੰਦੀ ਉਧਰ ਨੂੰ ਚਲੇ ਜਾਂਦੇ ਆ।
ਹਾਂਜੀ ਹਾਂਜੀ ਹੂੰ ਹੂੰ
ਆਪਦੇ ਤੁਸੀਂ ਕੌਂਸਲਰ ਸਰਪੰਚਾਂ ਨੂੰ ਬੰਨ੍ਹ ਕੇ ਰੱਖਿਆ ਆਪਣੇ ਕੋਲ?
ਪੂਰਾ।
ਕਈ ਵਾਰੀ ਹੁੰਦਾ ਨਾ ਵੀ ਪਾਰਟੀ ਸਟਰੋਂਗ ਕਿਹੜੀ ਹੈ।
ਨਹੀਂ ਨਹੀਂ, ਇਹ ਸਮੇਂ ਮੁਤਾਬਕ ਨਹੀਂ ਜਾਣਗੇ।
ਅੱਛਾ।
ਹਾਂਜੀ, ਵਿਸ਼ਵਾਸ ਕੋਈ ਚੀਜ਼ ਹੁੰਦੀ ਆ।
ਹਾਂ, ਤੇ ਜਿਹੜੇ ਉਹਨਾਂ ਦੇ ਆ ਫਿਰ ਤੁਸੀਂ ਉਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰੋਗੇ।
ਹਾਂਜੀ ਹਾਂਜੀ, ਉਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰਾਂਗੇ।
ਹੁਣ ਕੀ ਫਿਰ ਮਨ 'ਚ ਜਿਵੇਂ
ਲਹਿਰ ਹੀ Akali ਦਲ ਦੀ ਆ, ਹੁਣ Akali ਦਲ ਹੀ ਆਊਗਾ, ਦੋ ਹਜ਼ਾਰ ਸਤਾਈ ਵਿੱਚ ਵੀ Akali ਦਲ ਹੀ ਆਊਗਾ।
ਹੂੰ ਤੇ ਫਿਰ ਪ੍ਰੈਕਟਿਸ ਕਰਦੇ ਹੋ ਵੀ ਭਾਸ਼ਣ ਕਿਹੜਾ ਕਿੱਥੇ ਕਿੱਥੇ ਜਾ ਕੇ ਦੇਣਾ, ਕਿ ਜਾਂ ਜਿਹੜੀਆਂ ਨਾਰਮਲ ਗੱਲਾਂ ਬਾਤਾਂ?
ਨਾਰਮਲ ਗੱਲਾਂ ਹੀ ਕਰਾਂਗੀ ਮੈਂ, ਪ੍ਰੈਕਟਿਸ ਨਹੀਂ ਮੈਂ ਕਰਦੀ ਨਾ।
ਹਾਂ, ਕੋਈ ਪ੍ਰੈਕਟਿਸ ਨਹੀਂ ਕਰਦੇ।
ਹਾਂਜੀ, ਨਾਰਮਲ ਗੱਲਾਂ ਹੀ।
ਹੂੰ ਠੀਕ ਹੈ ਬੀਬੀ ਜੀ, ਤੁਸੀਂ ਗੱਲਾਂ ਬਾਤਾਂ ਕੀਤੀਆਂ, ਆਪਣੇ ਬਾਰੇ ਦੱਸਿਆ, ਕਿਉਂਕਿ ਬਹੁਤ ਲੋਕੀ ਕਈ ਵਾਰੀ ਜਾਣਨਾ ਵੀ ਚਾਹੁੰਦੇ ਨੇ ਤੁਹਾਡੇ ਬਾਰੇ ਵੀ ਪ੍ਰਿੰਸੀਪਲ ਸੁਖਵਿੰਦਰ ਸਿੰਘ ਰੰਧਾਵਾ ਕੌਣ ਨੇ।
ਹੂੰ ਹਾਂਜੀ ਜੀ ਜੀ ਜੀ
ਤਾਂ ਤੁਸੀਂ ਜਿੰਨੀਆਂ ਗੱਲਾਂ ਹੋ ਸਕੀਆਂ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ।
ਹਾਂਜੀ, ਧੰਨਵਾਦ ਜੀ ਤੁਹਾਡਾ ਵੀ।